ਸਭ ਤੋਂ ਜ਼ਿਆਦਾ ਵੱਡੀ ਸੇਵਾ ਪੈਸਿਆਂ ਦੇ ਵਿੱਚ ਕਿਹਨਾਂ ਨੇ ਕੀਤੀ, ਅੱਜ ਤੁਹਾਡੇ ਨਾਲ ਉਹ ਡਿਸਕਸ ਕਰਦੇ ਹਾਂ ਆਪਾਂ। ਉਹਨਾਂ ਦਾ ਨਾਮ ਹੈ ਦੀਵਾਨ ਟੋਡਰਮੱਲ। ਉਹਨਾਂ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ, ਠੀਕ ਆ, ਉਸ ਤੋਂ ਬਾਅਦ ਜੋ ਕੁਝ ਹੋਇਆ ਤੁਹਾਡੇ ਨਾਲ ਆਪਾਂ ਪੁਰਾਣੀਆਂ ਵੀਡੀਓਜ਼ ਦੇ ਵਿੱਚ ਵੀ ਦੱਸਿਆ ਹੈਗਾ ਤੁਹਾਨੂੰ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਤੇ ਉਹ ਜੋਤੀ ਜੋਤ ਸਮਾਏ, ਠੀਕ ਆ, ਉਸ ਤੋਂ ਬਾਅਦ ਜਦੋਂ ਉਹਨਾਂ ਦਾ ਸੰਸਕਾਰ ਕਰਨਾ ਸੀਗਾ, ਸੰਸਕਾਰ ਕਰਨ ਲਈ ਜਦੋਂ ਉਹਨਾਂ ਨੇ ਵਜ਼ੀਰ ਖਾਂ ਨੂੰ ਕਿਹਾ ਕਿ ਮੈਂ ਇਹਨਾਂ ਦਾ ਸੰਸਕਾਰ ਕਰਨਾ, ਮੈਨੂੰ ਕੋਈ ਜਗ੍ਹਾ ਚਾਹੀਦੀ ਆ, ਤੇ ਉਹਨੇ ਕੀ ਕਿਹਾ? ਉਹ ਕਹਿੰਦਾ ਸੰਸਕਾਰ ਕਰਨਾ ਜੇ ਪਹਿਲਾਂ ਇੱਥੋਂ ਤੁਹਾਨੂੰ ਜਗ੍ਹਾ ਖਰੀਦਣੀ ਪਊ ਉਹ ਸੰਸਕਾਰ ਕਰਨ ਲਈ, ਜਿੱਥੇ ਤੁਸੀਂ ਸੰਸਕਾਰ ਕਰਨਾ ਉਹ ਜਗ੍ਹਾ ਖਰੀਦੋ ਪਹਿਲਾਂ। ਤੇ ਉਹ ਜਗ੍ਹਾ ਕਿਵੇਂ ਖਰੀਦੀ ਸੀ? ਖੜਵੀਆਂ ਮੋਹਰਾਂ ਉੱਥੇ ਚਿਣ ਕੇ, ਠੀਕ ਆ ਨਾ। ਉਹਨੇ ਕਿਹਾ ਸੋਨੇ ਦੀਆਂ ਖੜਵੀਆਂ ਮੋਹਰਾਂ, ਠੀਕ ਆ, ਚਿਣ ਕੇ ਫਿਰ ਉਹ ਜਗ੍ਹਾ ਉਨੀ ਕੁ ਤੁਹਾਨੂੰ ਮਿਲੂਗੀ ਜਿੰਨੇ 'ਚ ਤੁਸੀਂ ਆਪਣੀਆਂ ਮੋਹਰਾਂ ਖੜਵੀਆਂ ਚਿਣ ਦੋਗੇ, ਠੀਕ ਆ। ਉੱਥੇ ਫਿਰ ਉਹਨਾਂ ਦਾ ਸੰਸਕਾਰ ਹੋਊਗਾ। ਤੇ ਉਹ ਤੁਹਾਨੂੰ ਮੈਂ ਜੇ ਗੱਲ ਕਰਾਂ ਤਾਂ ਉਹ ਜਗ੍ਹਾ ਕਿੰਨੀ ਖਰੀਦੀ ਸੀ, ਗਜਾ ਜਗ੍ਹਾ ਸੀ ਜਿਹੜੀ, ਉਹ ਤੁਹਾਨੂੰ ਦੱਸ ਰਿਹਾ ਸੀ। ਜਿਹੜੀ ਉਹਨਾਂ ਨੇ ਜਗ੍ਹਾ ਖਰੀਦੀ ਸੀ ਉਹ ਸੀਗੀ 4 ਗਜ਼, 4 ਗਜ਼ ਜਗ੍ਹਾ, ਤੇ ਮਿਲੀ ਕਿੰਨੇ ਦੀ ਸੀਗੀ? 400 ਕਰੋੜ ਦੀ। ਜੇ ਅਮਾਉਂਟ 'ਚ ਦੇਖੀਏ ਆਪਾਂ ਉਸ ਟਾਈਮ ਦੀ, ਤੇ ਅਮਾਉਂਟ 'ਚ ਦੇਖੀਏ ਆਪਾਂ ਤਾਂ 400 ਕਰੋੜ ਦੀ ਜਗ੍ਹਾ ਬਣਦੀ ਸੀਗੀ ਉਹ। 4 ਗਜ਼ ਦੀ ਜਗ੍ਹਾ 400 ਕਰੋੜ ਰੁਪਏ ਦੀ ਖਰੀਦ ਕੇ, ਆਪਣਾ ਘਰ-ਬਾਰ ਵੇਚ ਕੇ ਉਹ ਖਰੀਦ ਕੇ ਜਗ੍ਹਾ, ਫਿਰ ਉੱਥੇ ਉਹਨਾਂ ਨੇ ਦੇਹਾਂ ਦਾ ਸੰਸਕਾਰ ਕੀਤਾ। ਤੁਸੀਂ ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਅੱਜ ਬੰਦਾ 100 ਰੁਪਈਆ, 1000 ਰੁਪਈਆ, ਲੱਖ ਰੁਪਈਆ ਮੈਕਸੀਮਮ ਦੇ ਕੇ ਤੇ ਉਹ ਆਪਣਾ ਨਾਮ ਜ਼ਰੂਰ ਲਿਖਾਉਂਦਾ ਵੀ ਹਾਂਜੀ ਮੇਰਾ ਨਾਮ ਲਿਖੋ ਇੱਥੇ, ਹੈ ਨਾ, ਮੈਂ ਲੱਖ ਰੁਪਈਆ ਦਿੱਤਾ, ਮੈਂ ਦਾਨ ਕੀਤਾ। ਆ ਪਿੱਛੇ ਜੇ ਇੱਕ ਤੁਹਾਨੂੰ ਮੈਂ ਪਹਿਲਾਂ ਵੀ ਨਿਊਜ਼ ਦੱਸੀ ਸੀ ਕਿ ਗੁਰਦੁਆਰਾ ਸਾਹਿਬ 'ਚ ਆ ਫਤਿਹਗੜ੍ਹ ਸਾਹਿਬ ਦੇ ਵਿੱਚ ਸੋਨੇ ਦੇ ਕੋਈ ਗੇਟ ਦਾਨ ਕਰਕੇ ਗਿਆ। ਦੇਖ ਲਓ ਤੁਸੀਂ ਕਿੰਨੇ ਮਹਿੰਗੇ ਹੁੰਦੇ ਹੈਗੇ, ਪਰ ਆਪਾਂ ਇੱਥੇ ਜਿਹੜੀ ਆਪਣੀ ਸੋਚ ਹੈਗੀ, ਆਪਾਂ ਉੱਥੇ 100 ਰੁਪਈਆ ਦੇ ਕੇ ਵੀ ਆਪਾਂ ਦਾਦੇ ਪੜਦਾਦਿਆਂ ਤੱਕ ਦੇ ਨਾਮ ਲਿਖਾਉਣੇ ਆ, ਹੈ ਨਾ। ਸਭ ਤੋਂ ਜ਼ਿਆਦਾ ਮੇਰੇ ਅਕੋਰਡਿੰਗ ਸਭ ਤੋਂ ਜ਼ਿਆਦਾ ਕੋਈ ਪੈਸਿਆਂ ਦੇ ਮਾਮਲੇ 'ਚ ਆਪਣਾ ਸਾਰਾ ਘਰ-ਬਾਰ ਵੇਚ ਕੇ 4 ਗਜ਼ ਦੀ ਜਗ੍ਹਾ 400 ਕਰੋੜ ਦੇ ਵਿੱਚ ਖਰੀਦ ਕੇ ਉਹਨਾਂ ਦਾ ਸੰਸਕਾਰ ਕੀਤਾ। ਤੇ ਉਹਦੀ ਬਾਅਦ ਦੇ ਵਿੱਚ ਦੀਵਾਨ ਟੋਡਰਮੱਲ ਜੀ ਦੀ ਕੀ ਸੋਚ ਸੀ? ਬਾਅਦ 'ਚ ਜਦੋਂ ਉਹ ਜਾ ਕੇ ਅੱਗੇ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਤੇ ਉਹਨਾਂ ਨੇ ਪਤਾ ਕੀ ਕਿਹਾ? ਤੁਸੀਂ ਕੰਪੇਅਰ ਵੀ ਨਹੀਂ ਕਰ ਸਕਦੇ, ਕੰਪੇਅਰ ਵੀ ਨਹੀਂ ਕਰ ਸਕਦੇ ਤੁਸੀਂ। ਉਹਨਾਂ ਨੇ ਜਾ ਕੇ ਕਿਹਾ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਉਹਨਾਂ ਨੇ ਕਿਹਾ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਹਾਂ ਤੁਸੀਂ ਮੰਗੋ, ਕੀ ਮੰਗਣਾ ਚਾਹੁੰਦੇ ਹੋਗੇ ਤੁਸੀਂ, ਉਹਨਾਂ ਦਾ ਸੰਸਕਾਰ ਕੀਤਾ ਕਿ ਤੁਸੀਂ, ਅਸੀਂ ਤੁਹਾਡੇ ਲਈ ਕੀ ਕਰ ਸਕਦੇ ਹਾਂ। ਤਾਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੀਵਾਨ ਟੋਡਰਮੱਲ ਜੀ ਨੇ ਕਿਹਾ ਕਿ ਮੇਰੀ ਵਿਸ਼ ਇਹ ਆ ਕਿ ਮੇਰੇ ਜਿਹੜੀ ਪੀੜ੍ਹੀ ਹੈਗੀ ਉਹ ਇੱਥੇ ਹੀ ਖਤਮ ਹੋ ਜੇ, ਮੇਰੀ ਪੀੜ੍ਹੀ ਅੱਗੇ ਨਾ ਚੱਲੇ। ਮੈਂ ਚਾਹੁੰਦਾ ਵੀ ਮੇਰੀ ਪੀੜ੍ਹੀ ਅੱਗੇ ਨਾ ਚੱਲੇ, ਜੇ ਮੇਰੀ ਪੀੜ੍ਹੀ ਅੱਗੇ ਚੱਲੀ ਤਾਂ ਹੋ ਸਕਦਾ ਵੀ ਉਹ ਅੱਗੇ ਜਾ ਕੇ ਇਹ ਕਹਿਣ ਵੀ ਹਾਂਜੀ ਅਸੀਂ ਸਾਹਿਬਜ਼ਾਦਿਆਂ ਦੀ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਉਹ ਜਗ੍ਹਾ ਅਸੀਂ ਖਰੀਦੀ ਸੀਗੀ। ਅਸੀਂ ਨਹੀਂ, ਮੈਂ ਨਹੀਂ ਚਾਹੁੰਦਾ, ਉਹਨਾਂ ਨੇ ਕਿਹਾ ਕਿ ਹਾਂ ਮੇਰੇ ਬੱਚੇ ਪੋਤੇ ਪੜਪੋਤੇ ਗਾਹਾਂ ਜਾ ਕੇ ਇੱਦਾਂ ਦੀਆਂ ਗੱਲਾਂ ਕਰਨ, ਤਾਂ ਮੈਂ ਚਾਹੁੰਦਾ ਵੀ ਮੇਰੀ ਪੀੜ੍ਹੀ ਇੱਥੇ ਹੀ ਖਤਮ ਹੋ ਜੇ। ਤੁਸੀਂ ਸੋਚ ਕੇ ਵੇਖੋ, ਇੰਨੇ ਜ਼ਿਆਦਾ ਮਤਲਬ ਆਪਣਾ ਸਾਰਾ ਕੁਛ ਵੇਚ ਕੇ ਉਹਨਾਂ ਨੇ 400 ਕਰੋੜ ਦੀ ਜਗ੍ਹਾ ਖਰੀਦ ਕੇ ਸੰਸਕਾਰ ਕਰਨਾ ਕੋਈ ਮਾੜੀ ਮੋਟੀ ਗੱਲ ਨਹੀਂ। ਮਹਾਨ ਬੰਦਾ ਸੀਗਾ, ਬਹੁਤ ਮਹਾਨ ਦੀਵਾਨ ਟੋਡਰਮੱਲ ਜੀ, ਰਿਸਪੈਕਟ ਆ ਉਹਨਾਂ ਨੂੰ ਪੂਰੀ। ਬਾਕੀ ਤੁਹਾਨੂੰ ਵੀਡੀਓ ਕਿਵੇਂ ਲੱਗੀ ਇਹਦਾ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਇਹ ਜਾਣਕਾਰੀ ਅੱਗੇ ਦੇਣ ਵਾਸਤੇ, ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਧੰਨਵਾਦ ਜੀ।